ਜੈ ਸਾਈਆਂ ਦੀ, ਜੈ ਮਸਤਾਂ ਦੀ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਆਪਣੇ ਸਭ ਦੇ ਚਹੇਤੇ, ਆਪਣੇ ਸਾਰਿਆਂ ਦੀ ਜਿੰਦ ਜਾਨ ਗੁਲਾਮ Sai Surinder Shah ji ਇਸ ਵੇਲੇ ਕੈਨੇਡਾ ਦੇ ਦੌਰੇ ਤੇ ਨੇ ਪਿਛਲੇ ਕੁਝ ਦਿਨਾਂ ਤੋਂ। ਤਾਂ ਉਹਨਾਂ ਵੱਲੋਂ ਜਿਹੜੇ ਜਾਣ ਤੋਂ ਪਹਿਲਾਂ ਕੁਝ ਜ਼ਰੂਰੀ ਸੁਨੇਹੇ, ਕੁਝ ਜ਼ਰੂਰੀ ਸੂਚਨਾਵਾਂ ਦਿੱਤੀਆਂ ਗਈਆਂ ਨੇ, ਉਹ ਅੱਜ ਤੁਹਾਡੇ ਸਾਰਿਆਂ ਦੇ ਨਾਲ ਆਪਾਂ ਸ਼ੇਅਰ ਕਰਨ ਜਾ ਰਹੇ ਹਾਂ ਇਸ ਵੀਡੀਓ ਦੇ ਮਾਧਿਅਮ ਦੇ ਨਾਲ। ਵੀਡੀਓ ਬਾਕੀ ਸੰਗਤਾਂ ਤੱਕ ਵੀ ਸ਼ੇਅਰ ਕਰਿਓ ਤਾਂ ਕਿ Sai ji ਦੇ ਇਹਨਾਂ ਦੱਸੇ ਹੋਈਆਂ ਗੱਲਾਂ ਦੇ ਉੱਪਰ ਸਾਰੇ ਅਮਲ ਕਰ ਸਕਣ। ਸਭ ਤੋਂ ਪਹਿਲਾਂ ਜਿਹੜਾ ਹਮੇਸ਼ਾ ਹਰ ਸਾਲ ਸਾਲਾਨਾ ਮੇਲਾ ਦਰਗਾਹ ਸ਼ਰੀਫ Bakarpur ਵਿਖੇ ਮਨਾਇਆ ਜਾਂਦਾ ਹੈ, ਉਹ ਇਸ ਸਾਲ ਵੀ 29 ਮਈ ਨੂੰ ਹੀ ਮਨਾਇਆ ਜਾਵੇਗਾ, 29 ਮਈ 2024 ਨੂੰ। ਪਰ ਉਸ ਦਾ ਜਿਹੜਾ ਟਾਈਮ ਹੈ, ਜਿਹੜਾ ਸਮਾਂ ਹੈ, ਉਹ ਰਾਤ ਦੀ ਬਜਾਏ ਇਸ ਸਾਲ ਦਿਨ ਦਾ ਰਹੇਗਾ। ਸਵੇਰੇ 9 ਵਜੇ ਤੋਂ ਲੈ ਕੇ ਕਰੀਬ ਰਾਤ ਨੂੰ 9-10 ਵਜੇ ਤੱਕ ਪੂਰਾ ਜਿਹੜਾ ਮੇਲਾ ਹੈ ਉਹ ਭਰੇਗਾ। ਉਸ ਤੋਂ ਪਹਿਲਾਂ 27 ਮਈ ਨੂੰ ਜਿਹੜਾ ਹੈ ਲੋੜਵੰਦ ਜ਼ਰੂਰਤਮੰਦ ਲੜਕੀਆਂ ਦੇ ਜਿਹੜੇ ਨੇ ਆਨੰਦ ਕਾਰਜ ਸਾਹਿਬ ਕਰਵਾਏ ਜਾਣਗੇ, ਪੜ੍ਹਾਏ ਜਾਣਗੇ ਤੇ ਦਰਗਾਹ ਸ਼ਰੀਫ Bakarpur ਦੇ ਵੱਲੋਂ Sai ji ਵੱਲੋਂ ਪਿਆਰ ਦੇ ਵਜੋਂ ਇੱਕ ਤੋਹਫੇ ਦੇ ਰੂਪ ਦੇ ਵਿੱਚ ਉਹਨਾਂ ਨੂੰ ਜਿਹੜਾ ਜ਼ਰੂਰਤ ਦਾ ਸਮਾਨ ਹੈ ਲਗਭਗ 2 ਲੱਖ ਰੁਪਏ ਦਾ, ਉਹ ਵੀ ਉਹਨਾਂ ਭੈਣਾਂ ਨੂੰ ਜਿਹੜਾ ਹੈ ਉਹ ਦਿੱਤਾ ਜਾਏਗਾ। ਨਾਲ ਹੀ ਨਾਲ ਜੇ ਆਪਾਂ ਗੱਲ ਕਰੀਏ 28 ਮਈ ਨੂੰ ਤੁਹਾਡਾ ਸਾਰਿਆਂ ਦਾ ਉੱਥੇ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ 28 ਮਈ ਨੂੰ ਜਿੰਨੇ ਵੀ ਨੌਜਵਾਨ ਵੀਰ ਨੇ ਉਹ ਸਾਰੇ ਦਰਗਾਹ ਸ਼ਰੀਫ Bakarpur ਵਿਖੇ ਪਹੁੰਚਣ, ਕਿਉਂਕਿ ਉਸ ਦਿਨ ਜਿਹੜਾ ਹੈ ਖੂਨਦਾਨ ਕੈਂਪ, ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾਏਗਾ, ਜਿਹੜਾ ਕਿ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਵੱਡੀ ਸੇਵਾ ਹੈ, ਕਿਉਂਕਿ ਇੱਕ ਬੰਦੇ ਦੇ, ਇੱਕ ਇਨਸਾਨ ਦੇ ਦਿੱਤੇ ਖੂਨ ਦੇ ਨਾਲ ਨਾ ਜਾਣੇ ਕਦੋਂ ਕਿਸੇ ਦੀ ਜਾਨ ਬਚ ਜਾਵੇ। ਤਾਂ ਆਪਾਂ ਸਾਰਿਆਂ ਨੇ ਇਸ ਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਹੈ ਉਹ ਹਿੱਸਾ ਲੈਣਾ ਹੈ। ਤੇ ਉਸ ਤੋਂ ਬਾਅਦ 29 ਮਈ ਨੂੰ ਜਿਹੜਾ ਹੈ ਮੇਲਾ ਐਜ਼ it is ਚੱਲੇਗਾ। ਨਾਲ ਹੀ ਇੱਕ ਹੋਰ ਜਿਹੜੀ ਸਭ ਤੋਂ ਇੰਪੋਰਟੈਂਟ ਸੂਚਨਾ ਹੈ, ਇੰਪੋਰਟੈਂਟ ਗੱਲ ਹੈ, ਉਹ ਕੀ ਹੈ ਵੀ ਉਵੇਂ ਜਿਵੇਂ ਹੀ ਜਦੋਂ ਤੱਕ, ਕਿਉਂਕਿ ਕੁਝ ਦਿਨਾਂ ਦੇ ਵਿੱਚ ਹੀ Sai ji ਦੀ ਵਾਪਸੀ ਵੀ ਹੋਣ ਵਾਲੀ ਹੈ, ਜਦੋਂ ਤੱਕ Sai ji ਦਰਗਾਹ ਸ਼ਰੀਫ Bakarpur ਵਿਖੇ ਵਾਪਸ ਇੰਡੀਆ ਨਹੀਂ ਆਉਂਦੇ, ਉਦੋਂ ਤੱਕ ਆਪਾਂ ਸਾਰਿਆਂ ਨੇ ਦਰਗਾਹ ਸ਼ਰੀਫ Bakarpur ਵਿਖੇ ਜਾ ਕੇ, Bakarpur ਦਰਬਾਰ ਵਿਖੇ ਜਾ ਕੇ ਉਸੇ ਤਰ੍ਹਾਂ ਹੀ ਨਤਮਸਤਕ ਹੋਣਾ ਹੈ, ਉਸੇ ਸ਼ਰਧਾ ਦੇ ਨਾਲ ਜਿਹੜਾ ਹੈ ਆਪਣੀ ਹਾਜ਼ਰੀ ਲਗਵਾਉਣੀ ਹੈ ਪਰਿਵਾਰਾਂ ਸਮੇਤ ਜਾ ਕੇ। ਜਿਵੇਂ ਵੀ ਤੁਸੀਂ ਪਹਿਲਾਂ ਜਾਂਦੇ ਰਹੇ ਹੋ, ਉਸ ਤਰ੍ਹਾਂ ਹੀ ਹਰ ਵੀਰਵਾਰ ਆਪਾਂ ਜਾ ਕੇ ਉੱਥੇ ਆਪਣੀ ਹਾਜ਼ਰੀ ਲਗਵਾਈਏ ਔਰ ਸੱਚੇ ਦਿਲੋਂ ਸੱਚੇ ਮਨੋਂ ਅਰਦਾਸ ਕਰੀਏ ਸਾਰਿਆਂ ਦੀ ਤੰਦਰੁਸਤੀ ਵਾਸਤੇ, ਸਰਬੱਤ ਦੇ ਭਲੇ ਵਾਸਤੇ। ਤਾਂ ਸਭ ਨੂੰ ਇਹੀ ਬੇਨਤੀ ਹੈ ਕਿ ਆਪਣੀਆਂ ਤਿਆਰੀਆਂ ਖਿੱਚ ਲਓ।
ਕਿਉਂਕਿ ਮਸਤਾਂ ਦਾ ਮੇਲਾ ਆ ਰਿਹਾ, ਸਾਈਆਂ ਦਾ ਮੇਲਾ ਆ ਰਿਹਾ, Bakarpur ਦਾ ਮੇਲਾ ਆ ਰਿਹਾ। ਆਪਾਂ ਸਾਰਿਆਂ ਨੇ ਵੱਧ ਚੜ੍ਹ ਕੇ ਧੂਮਧਾਮ ਦੇ ਨਾਲ ਪਹੁੰਚਣਾ ਹੈ ਉਸ ਸਥਾਨ ਦੇ ਉੱਪਰ, ਕਿਉਂਕਿ ਤੁਹਾਡੇ ਸਾਰਿਆਂ ਦੇ ਜਾਣ ਦੇ ਨਾਲ ਉੱਥੇ ਜਿਹੜਾ ਹੈ ਉਹ ਚਾਰ ਚੰਦ ਲੱਗਦੇ ਨੇ ਔਰ Sai ji ਦੀ ਜਿਹੜੀ ਕਿਰਪਾ ਰਹਿਮਤ ਹੈ ਉਹ ਸਾਰਿਆਂ ਦੇ ਸਿਰਾਂ ਦੇ ਉੱਪਰ ਇਸੇ ਤਰ੍ਹਾਂ ਬਣੀ ਰਹੇ। ਆਪਾਂ ਹਰ ਵੀਰਵਾਰ ਪਹਿਲਾਂ ਦੀ ਤਰ੍ਹਾਂ ਜਿਹੜੀ ਹੈ ਉਹ ਹਾਜ਼ਰੀ ਦਰਗਾਹ ਸ਼ਰੀਫ Bakarpur ਵਿਖੇ ਜ਼ਰੂਰ ਲਗਾਈਏ। ਕਿਸੇ ਵੀ ਦਿਨ ਆਪਾਂ ਜਿਹੜਾ ਹੈ ਕਿਸੇ ਵੀ ਹਫਤੇ ਮਿਸ ਨਾ ਕਰੀਏ, ਉੱਥੇ ਜਾ ਕੇ ਸਿਰ ਝੁਕਾਈਏ ਅਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਈਏ, ਕਿਉਂਕਿ ਕਹਿੰਦੇ ਨੇ ਝੋਲੀ ਭਰੂਗਾ ਮੁਰਾਦਾਂ ਨਾਲ ਤੇਰੀ, ਤੂੰ ਸੱਚੇ ਦਿਲੋਂ ਦੇਖ ਮੰਗ ਕੇ। ਜੈ ਸਾਈਆਂ ਦੀ।